ਸਤਿਕਾਰ ਦੇ ਨਾਲ ਸ਼ਰਵਣ ਕਰ ਰਹੇ ਸੋ। ਵੈਸੇ ਸਾਡੇ ਸਿੱਖਾਂ ਦੀ ਕਮਜ਼ੋਰੀ ਹੈ ਕਿ ਅਸੀਂ ਦੁਨਿਆਵੀ ਕਲਾਸ ਵਿੱਚ ਜਾਈਏ ਨਾ ਤੇ ਉੱਥੇ ਬੜੇ ਸੁਚੇਤ ਹੁੰਦੇ ਹਾਂ, ਪਰ ਇੱਕੋ ਇੱਕ ਗੁਰੂ ਪਾਤਸ਼ਾਹ ਦੀ ਕਲਾਸ ਹੈ ਜਿੱਥੇ ਅਸੀਂ ਸਕੂਲ ਵਰਕ ਦੇ ਵਿੱਚ ਹੋਮ ਵਰਕ ਕਰਨਾ ਸ਼ੁਰੂ ਕਰ ਦਿੰਦੇ ਹਾਂ। ਇਹ ਵਿਦੇਸ਼ ਦੇ ਵਿੱਚ ਹੀ ਨਹੀਂ ਹੈ, ਬਹੁਤੀ ਵਾਰ ਦੇਸ਼ ਦੇ ਵਿੱਚ ਵੀ ਇਹੀ ਕੁਝ ਹੁੰਦਾ ਹੈ। ਮਸਾਂ ਸਾਨੂੰ ਗੁਰ ਸਥਾਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਦਰਸ਼ਨ ਕਰਨ ਦਾ ਸਮਾਂ ਮਿਲਦਾ ਹੈ। ਚਾਹੇ ਉਹ ਤੁਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹੋਵੋ, ਚਾਹੇ ਮੁਕਤਸਰ ਸਾਹਿਬ, ਚਾਹੇ ਦਮਦਮਾ ਸਾਹਿਬ, ਚਾਹੇ ਅਨੰਦਪੁਰ ਸਾਹਿਬ। ਹੁਣ ਉੱਥੇ ਅਸਲ ਸੰਗਤ ਦਾ ਵਿਧਾਨ ਕੀ ਹੈ, ਸੰਗਤੀ ਸਿਸਟਮ, ਸੰਗਤੀ ਮਰਿਆਦਾ ਕੀ ਹੈ ਕਿ ਜੇ ਮਹਾਰਾਜ ਜੀ ਦੀ ਤਾਬਿਆ ਤੋਂ ਗੁਰਬਾਣੀ ਦਾ ਪਾਠ ਚੱਲਦਾ ਹੈ, ਅਸੀਂ ਸਰੋਤੇ ਬਣ ਕੇ ਉਸ ਪਾਠ ਨੂੰ ਸਰਵਣ ਕਰੀਏ। ਜੇ ਵਿਚਾਰ ਚੱਲਦੀ ਹੈ, ਅਸੀਂ ਵਿਚਾਰ ਨੂੰ ਸਰਵਣ ਕਰੀਏ, ਤੇ ਜੇ ਕੀਰਤਨ ਚੱਲਦਾ ਹੈ, ਅਸੀਂ ਕੀਰਤਨ ਨੂੰ ਸਰਵਣ ਕਰੀਏ। ਪਰ ਹੁਣ ਸਾਡੀ ਕਮਜ਼ੋਰੀ ਬਣ ਗਈ ਹੈ ਕਿ ਅਸੀਂ ਜਿਹੜਾ ਹੋਮਵਰਕ ਹੈ ਨਾ ਸਾਡਾ ਨਿਤਨੇਮ ਬਾਣੀ ਦਾ ਪਾਠ, ਉਹਨੂੰ ਘਰ ਦੇ ਵਿੱਚੋਂ ਚੱਕ ਕੇ ਗੁਰਦੁਆਰੇ ਲੈ ਕੇ ਆ ਗਏ ਹਾਂ। ਉੱਧਰ ਗੁਰੂ ਪਿਆਰੇ ਸਟੇਜ 'ਤੇ ਕੀਰਤਨ ਕਰਦੇ ਹੁੰਦੇ ਆ ਤੇ ਉੱਧਰੋਂ ਮੇਰੇ ਵਰਗਾ ਗੁਟਕਾ ਲੈ ਕੇ ਜਾਂ ਮੋਬਾਇਲ ਤੋਂ ਲਗਾਤਾਰ ਰੱਟੇ ਮਾਰਨ ਲੱਗਾ ਹੁੰਦਾ ਕਿ ਸ਼ਾਇਦ ਪੰਜ ਚਾਰ ਮਿੰਟ ਬਹਿਣਾ, ਨਾ ਤਾਂ ਮੈਂ ਆਪ ਦਾ ਪਾਠ ਹੀ ਕਰ ਸਕਾਂ ਤੇ ਨਾ ਹੀ ਕੀਰਤਨ ਸੁਣ ਸਕਾਂ। ਚਾਹੀਦਾ ਸਗੋਂ ਇਹ ਹੈ ਕਿ ਜਿੱਥੇ ਅਸੀਂ ਰਹਿੰਦੇ ਹਾਂ, ਚਾਹੇ ਸਾਡਾ ਖੁਦ ਦਾ ਮਕਾਨ ਹੈ, ਚਾਹੇ ਕਿਰਾਏ ਦਾ ਮਕਾਨ ਹੈ, ਅਸੀਂ ਉਸ ਜਗ੍ਹਾ 'ਤੇ ਮਹਾਰਾਜ ਜੀ ਦੀ ਬਾਣੀ ਦਾ ਪਹਿਰਾ ਲਾਈਏ। ਪਰ ਸਾਡੇ ਘਰਾਂ ਦੇ ਵਿੱਚ ਟੀ ਵੀ ਹੈ, ਘਰਾਂ ਦੇ ਵਿੱਚ ਗਾਣੇ ਨੇ, ਗੱਡੀਆਂ ਵਿੱਚ ਗਾਣੇ ਨੇ, ਤੇ ਜਿੱਥੇ ਆ ਕੇ ਅਸੀਂ ਸੰਗਤ ਕਰਨੀ ਹੈ ਉੱਥੇ ਆਪਣਾ ਮੋਬਾਇਲ ਲੈ ਕੇ ਜਾਂ ਗੁਟਕਾ ਲੈ ਕੇ ਬਹਿ ਜਾਂਦੇ ਹਾਂ। ਸੋ ਨਾ ਹੀ ਸਾਡਾ ਮਨ ਜਿਹੜਾ ਸਾਡੇ ਨਿਤਨੇਮ ਦੇ ਵਿੱਚ ਲੱਗਦਾ ਹੈ, ਨਾ ਹੀ ਸਾਡਾ ਮਨ ਗੁਰੂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਲੱਗਦਾ ਹੈ। ਤੇ ਸਕੂਲ ਦੇ ਵਿੱਚ ਇਹ ਸਿਸਟਮ ਨਹੀਂ ਹੁੰਦਾ। ਉੱਥੇ ਜੇਕਰ ਜਿਸ ਵੀ ਅਧਿਆਪਕ ਦੀ ਕਲਾਸ ਜਾਂ ਲੈਕਚਰ ਲੱਗਦਾ ਹੈ, ਉਸੇ ਦੀ ਹੀ ਸਟੱਡੀ ਕਰਵਾਈ ਜਾਂਦੀ ਹੈ। ਉੱਥੇ ਇਹ ਨਹੀਂ ਕਿ ਪੀਰੀਅਡ ਕਲਾਸ ਦਾ ਜਿਹੜਾ ਜੋ ਲੱਗ ਰਿਹਾ ਉਹ ਪੰਜਾਬੀ ਦਾ ਤੇ ਮੇਰੇ ਵਰਗਾ ਮੈਥ ਦੀ ਕਿਤਾਬ ਖੋਲ੍ਹ ਕੇ ਬੈਠਾ ਹੋਵੇ। ਉੱਥੇ ਅਸੀਂ ਬੜੇ ਸੁਚੇਤ ਹਾਂ, ਜੇ ਸਾਡਾ ਬੱਚਾ ਇੱਦਾਂ ਦੀ ਗਲਤੀ ਕਰਦਾ ਵੀ ਹੈ ਨਾ, ਤਾਂ ਅਸੀਂ ਉੱਥੇ ਬੱਚੇ ਨੂੰ ਸਮਝਾ ਕੇ ਵੀ ਭੇਜਦੇ ਹਾਂ ਕਿ ਪੁੱਤਰ ਜਿੱਦਾਂ ਦੀ ਤੇਰੀ ਕਲਾਸ ਹੈ ਨਾ, ਉੱਦਾਂ ਦਾ ਆਪਣੇ ਧਿਆਨ ਦੀ ਹਾਜ਼ਰੀ ਟਿਕਾ। ਪਰ ਗੁਰਦੁਆਰੇ ਉੱਧਰ ਕੀਰਤਨ ਚੱਲਦਾ ਹੁੰਦਾ, ਉੱਧਰ ਜਾਂ ਮੋਬਾਇਲ ਤੋਂ ਮੇਰੇ ਵਰਗਾ ਲੱਗਾ ਜਾਂ ਗੁਟਕਾ ਸਾਹਿਬ ਤੋਂ ਲੱਗਾ, ਉਹ ਅੱਧਾ ਘੰਟਾ ਬਹਿੰਦਾ ਜਾਂ ਵੀਹ ਮਿੰਟ ਬਹਿੰਦਾ, ਨਾ ਹੀ ਉਹ ਸ਼ਬਦ ਦਾ ਰਸ ਲੈ ਸਕਦਾ ਤੇ ਨਾ ਹੀ ਆਪਣੀ ਬਾਣੀ ਪੜ੍ਹ ਸਕਦਾ।
ਸੋ ਕੋਸ਼ਿਸ਼ ਕਰਿਆ ਕਰੋ ਜਿੱਥੇ ਵੀ ਤੁਸੀਂ ਰਹਿੰਦੇ ਹੋ, ਉੱਥੇ ਸਾਡੇ ਉਸ ਜਗ੍ਹਾ ਤੇ ਜਿੱਥੇ ਅਸੀਂ ਵਿਸ਼ਰਾਮ ਕਰਨਾ ਨਾ, ਇੱਕ ਬਾਣੀ ਦਾ ਔਰਾ ਚਾਹੀਦਾ ਜ਼ਰੂਰ। ਕਿਉਂਕਿ ਸਤਿਗੁਰ ਪਿਤਾ ਮਾਲਕ ਜੀ ਦੀ ਬਾਣੀ ਦਾ ਬੜਾ ਪਿਆਰਾ ਬਚਨ ਹੈ। ਮੇਰੇ ਕਹਿੰਦੇ ਜਿਸ ਘਰ ਦੇ ਵਿੱਚ ਜਾਂ ਜਿਸ ਹਿਰਦੇ ਦੇ ਵਿੱਚ ਸਤਿਗੁਰੂ ਅਕਾਲ ਪੁਰਖ ਜੀ ਤੇਰੀ ਬਾਣੀ ਦਾ ਪਹਿਰਾ ਆ ਜਾਂਦਾ ਹੈ ਨਾ, ਉੱਥੇ ਕਦੀ ਦੁੱਖ ਤਕਲੀਫਾਂ ਤੇ ਵਹਿਮ ਭਰਮ ਨਹੀਂ ਆਉਂਦੇ। ਮਹਾਰਾਜ ਜੀ ਦਾ ਸ਼ਬਦ ਆਪਾਂ ਬੜੀ ਵਾਰ ਰੱਖਿਆ ਦੇ ਸ਼ਬਦਾਂ ਵਿੱਚ ਪੜ੍ਹਦੇ ਹਾਂ, ਚੌਗਿਰਦ ਹਮਾਰੈ ਰਾਮ ਕਾਰ ਦੁੱਖ ਲੱਗੈ ਨਾ ਭਾਈ। ਕਿ ਜਿਨ੍ਹਾਂ ਦੇ ਚਾਰ ਚੁਫੇਰੇ ਵਾਹਿਗੁਰੂ ਜੀ ਤੇਰੇ ਨਾਮ ਦੀ ਲਕੀਰ ਹੈ, ਤੇਰੇ ਸਿਮਰਨ ਦਾ, ਤੇਰੀ ਬਾਣੀ ਦਾ ਪਹਿਰਾ ਹੈ, ਕੋਟ ਹੈ, ਉਹਨਾਂ ਨੂੰ ਕਦੀ ਦੁੱਖ ਨਹੀਂ ਲੱਗਦਾ। ਸੋ ਅੱਗੇ ਸਾਡੇ ਬਜ਼ੁਰਗ ਭਾਵੇਂ ਅਨਪੜ੍ਹ ਸਨ ਪਰ ਸਿਆਣੇ ਸੀ, ਉਹ ਨਿਤਨੇਮ ਘਰੇ ਕਰਦੇ ਸੀ ਤੇ ਫਿਰ ਗੁਰਦੁਆਰੇ ਜਾ ਕੇ ਸੰਗਤ ਕਰਦੇ ਸੀ। ਪਰ ਹੁਣ ਅਸੀਂ ਸਭ ਕੁਝ ਹੀ ਗੁਰਦੁਆਰੇ ਲੈ ਕੇ ਆ ਗਏ ਹਾਂ। ਸੋ ਕੋਸ਼ਿਸ਼ ਕਰਿਆ ਕਰੀਏ ਜਿੱਥੇ ਵੀ ਜਾਓ, ਕਿਉਂਕਿ ਮੈਂ ਦਰਬਾਰ ਸਾਹਿਬ ਵੀ ਬੜੇ ਇੱਦਾਂ ਦੇ ਵੇਖੇ ਆ, ਉੱਧਰੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਕੀਰਤਨ ਚੱਲਦਾ ਹੁੰਦਾ ਤੇ ਉੱਧਰੋਂ ਮੇਰੇ ਵਰਗਾ ਗੁਟਕਾ ਲੈ ਕੇ ਆਪਣੇ ਹੀ ਪੜ੍ਹੀ ਜਾਂਦਾ। ਸੋ ਉੱਥੇ ਸਾਨੂੰ ਕਦੀ ਵੀ ਸ਼ਬਦ ਦਾ ਰਸ ਨਹੀਂ ਆਉਂਦਾ। ਹੈ ਤਾਂ ਬਾਣੀ, ਚਾਹੇ ਤੁਸੀਂ ਪੜ੍ਹ ਲਓ ਤੇ ਚਾਹੇ ਗੁਰਮੁਖ ਪਿਆਰੇ ਪੜ੍ਹਦੇ ਨੇ। ਕੋਸ਼ਿਸ਼ ਕਰੋ ਜਦੋਂ ਵੀ ਆਪਾਂ ਗੁਰੂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਜਾਣਾ, ਉੱਥੇ ਜਿਹੜਾ ਵੀ ਸ਼ਬਦ ਪੜ੍ਹਿਆ ਜਾਂਦਾ ਹੈ, ਚਾਹੇ ਉਹ ਅਖੰਡ ਪਾਠ ਸਾਹਿਬ ਦੇ ਰੂਪ ਦੇ ਵਿੱਚ ਹੈ, ਚਾਹੇ ਉਹ ਸ਼ਾਮਾਂ ਦਾ ਰਹਿਰਾਸ ਸਾਹਿਬ ਦਾ ਪਾਠ ਹੈ, ਚਾਹੇ ਨਿਤਨੇਮ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਨੇ, ਜੋ ਵੀ ਰੱਬੀ ਪਿਆਰੇ ਪੜ੍ਹਦੇ ਨੇ, ਜੇ ਪਾਠ ਹੁੰਦਾ ਪਾਠ ਸੁਣੀਏ, ਜੇ ਕੀਰਤਨ ਹੁੰਦਾ ਕੀਰਤਨ ਸੁਣੀਏ, ਜੇ ਢਾਡੀ ਕਵੀਸ਼ਰ ਸਿੰਘ ਲੱਗੇ ਨੇ ਉਹਨਾਂ ਨੂੰ ਸੁਣੀਏ, ਜੇ ਵਿਚਾਰ ਹੁੰਦੀ ਹੈ ਵਿਚਾਰ ਨੂੰ ਸੁਣੀਏ, ਕਿਉਂਕਿ ਅਸੀਂ ਸਰੋਤੇ ਬਣੀਏ। ਜਦੋਂ ਤੱਕ ਅਸੀਂ ਸਰੋਤੇ ਨਹੀਂ ਨਾ ਬਣਦੇ, ਉਦੋਂ ਤੱਕ ਸਾਨੂੰ ਸ਼ਬਦ ਦਾ ਰਸ ਨਹੀਂ ਆਉਂਦਾ। ਸੋ ਆਓ ਆਪ ਬਹੁਤ ਵਡਭਾਗੀਆਂ ਰੂਹਾਂ ਹੋ।